ਦੁਨੀਆ ਦੇ ਰਾਜਨੀਤਿਕ ਮੰਚ ਉੱਤੇ ਇੱਕ ਵਾਰ ਫਿਰ ਤੋਂ ਤਣਾਅ ਵਧਦਾ ਹੋਇਆ ਦਿਖ ਰਿਹਾ ਹੈ, ਕਿਉਂਕਿ ਈਰਾਨ ਨੇ ਐਲਾਨ ਕੀਤਾ ਹੈ ਕਿ ਉਹ ਆਪਣੇ ਪਰਮਾਣੂ ਠਿਕਾਣੇ ਹੁਣ ਫਿਰ ਤੋਂ ਬਣਾਵੇਗਾ ਤੇ ਇਸ ਵਾਰ ਪਹਿਲਾਂ ਨਾਲੋਂ ਵੀ ਵੱਧ ਮਜ਼ਬੂਤੀ ਦੇ ਨਾਲ। ਈਰਾਨੀ ਰਾਸ਼ਟਰਪਤੀ ਮਸੂਦ ਪੇਜ਼ੇਸ਼ਕੀਅਨ ਨੇ ਤਹਿਰਾਨ ਵਿੱਚ ਪਰਮਾਣੂ ਊਰਜਾ ਸੰਗਠਨ ਦੇ ਦੌਰੇ ਦੌਰਾਨ ਕਿਹਾ ਕਿ ਅਮਰੀਕੀ ਹਮਲਿਆਂ ਨਾਲ ਕੁਝ ਇਮਾਰਤਾਂ ਜ਼ਰੂਰ ਤਬਾਹ ਹੋਈਆਂ ਨੇ, ਪਰ ਈਰਾਨ ਪਿੱਛੇ ਨਹੀਂ ਹਟੇਗਾ। ਉਹਨਾਂ ਦੇ ਸ਼ਬਦ ਸਨ, "ਅਸੀਂ ਇਹ ਸਹੂਲਤ ਦੁਬਾਰਾ ਬਣਾਵਾਂਗੇ, ਇਸ ਵਾਰ ਹੋਰ ਵੀ ਵੱਡੀ ਤਾਕਤ ਦੇ ਨਾਲ।" ਪੇਜ਼ੇਸ਼ਕੀਅਨ ਨੇ ਇਹ ਵੀ ਸਪਸ਼ਟ ਕੀਤਾ ਕਿ ਈਰਾਨ ਦਾ ਮਕਸਦ ਪਰਮਾਣੂ ਹਥਿਆਰ ਬਣਾਉਣਾ ਨਹੀਂ, ਬਲਕਿ ਵਿਗਿਆਨਿਕ, ਸਿਹਤ ਅਤੇ ਊਰਜਾ ਦੀਆਂ ਜ਼ਰੂਰਤਾਂ ਪੂਰੀਆਂ ਕਰਨਾ ਹੈ। ਪਰ ਅਮਰੀਕਾ ਦਾ ਦਾਅਵਾ ਹੈ ਕਿ ਈਰਾਨ ਆਪਣੇ ਪਰਮਾਣੂ ਪ੍ਰੋਗਰਾਮ ਦੀ ਆੜ ਦੇ ਵਿੱਚ ਗੁਪਤ ਤੌਰ ਉੱਤੇ ਹਥਿਆਰ ਵਿਕਸਿਤ ਕਰ ਰਿਹਾ ਹੈ। ਜੂਨ 2025 ਵਿੱਚ ਅਮਰੀਕਾ ਨੇ ਈਰਾਨ ਦੇ ਕਈ ਪਰਮਾਣੂ ਠਿਕਾਣਿਆਂ ਉੱਤੇ ਹਵਾਈ ਹਮਲੇ ਕੀਤੇ ਸਨ, ਜਿਨ੍ਹਾਂ ਤੋਂ ਬਾਅਦ ਦੋਵੇਂ ਦੇਸ਼ਾਂ ਵਿਚਾਲੇ ਤਣਾਅ ਚਰਮ ਉੱਤੇ ਆ ਚੁੱਕਿਆ ਹੈ। ਹੁਣ ਟਰੰਪ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਈਰਾਨ ਨੇ ਮੁੜ ਆਪਣੀਆਂ ਸਹੂਲਤਾਂ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਮਰੀਕਾ ਹੋਰ ਵੱਡਾ ਹਮਲਾ ਕਰ ਸਕਦਾ ਹੈ। ਇਸ ਐਲਾਨ ਨਾਲ ਮੱਧ ਪੂਰਬ ਵਿੱਚ ਸਥਿਤੀ ਹੋਰ ਵੀ ਖਤਰਨਾਕ ਹੋ ਚੁੱਕੀ ਹੈ ਤੇ ਦੁਨੀਆ ਦੇ ਕਈ ਦੇਸ਼ ਇਸ ਸੰਕਟ ਉੱਤੇ ਗਹਿਰੀ ਨਜ਼ਰ ਬਣਾ ਕੇ ਰੱਖੇ ਹੋਏ ਨੇ। ਦੁਨੀਆ ਦੇ ਰਾਜਨੀਤਿਕ ਮੰਚ ਉੱਤੇ ਇੱਕ ਵਾਰ ਫਿਰ ਤੋਂ ਤਣਾਅ ਵਧਦਾ ਹੋਇਆ ਦਿਖ ਰਿਹਾ ਹੈ, ਕਿਉਂਕਿ ਈਰਾਨ ਨੇ ਐਲਾਨ ਕੀਤਾ ਹੈ ਕਿ ਉਹ ਆਪਣੇ ਪਰਮਾਣੂ ਠਿਕਾਣੇ ਹੁਣ ਫਿਰ ਤੋਂ ਬਣਾਵੇਗਾ ਤੇ ਇਸ ਵਾਰ ਪਹਿਲਾਂ ਨਾਲੋਂ ਵੀ ਵੱਧ ਮਜ਼ਬੂਤੀ ਦੇ ਨਾਲ। ਈਰਾਨੀ ਰਾਸ਼ਟਰਪਤੀ ਮਸੂਦ ਪੇਜ਼ੇਸ਼ਕੀਅਨ ਨੇ ਤਹਿਰਾਨ ਵਿੱਚ ਪਰਮਾਣੂ ਊਰਜਾ ਸੰਗਠਨ ਦੇ ਦੌਰੇ ਦੌਰਾਨ ਕਿਹਾ ਕਿ ਅਮਰੀਕੀ ਹਮਲਿਆਂ ਨਾਲ ਕੁਝ ਇਮਾਰਤਾਂ ਜ਼ਰੂਰ ਤਬਾਹ ਹੋਈਆਂ ਨੇ, ਪਰ ਈਰਾਨ ਪਿੱਛੇ ਨਹੀਂ ਹਟੇਗਾ। ਉਹਨਾਂ ਦੇ ਸ਼ਬਦ ਸਨ, "ਅਸੀਂ ਇਹ ਸਹੂਲਤ ਦੁਬਾਰਾ ਬਣਾਵਾਂਗੇ, ਇਸ ਵਾਰ ਹੋਰ ਵੀ ਵੱਡੀ ਤਾਕਤ ਦੇ ਨਾਲ।" ਪੇਜ਼ੇਸ਼ਕੀਅਨ ਨੇ ਇਹ ਵੀ ਸਪਸ਼ਟ ਕੀਤਾ ਕਿ ਈਰਾਨ ਦਾ ਮਕਸਦ ਪਰਮਾਣੂ ਹਥਿਆਰ ਬਣਾਉਣਾ ਨਹੀਂ, ਬਲਕਿ ਵਿਗਿਆਨਿਕ, ਸਿਹਤ ਅਤੇ ਊਰਜਾ ਦੀਆਂ ਜ਼ਰੂਰਤਾਂ ਪੂਰੀਆਂ ਕਰਨਾ ਹੈ। ਪਰ ਅਮਰੀਕਾ ਦਾ ਦਾਅਵਾ ਹੈ ਕਿ ਈਰਾਨ ਆਪਣੇ ਪਰਮਾਣੂ ਪ੍ਰੋਗਰਾਮ ਦੀ ਆੜ ਦੇ ਵਿੱਚ ਗੁਪਤ ਤੌਰ ਉੱਤੇ ਹਥਿਆਰ ਵਿਕਸਿਤ ਕਰ ਰਿਹਾ ਹੈ। ਜੂਨ 2025 ਵਿੱਚ ਅਮਰੀਕਾ ਨੇ ਈਰਾਨ ਦੇ ਕਈ ਪਰਮਾਣੂ ਠਿਕਾਣਿਆਂ ਉੱਤੇ ਹਵਾਈ ਹਮਲੇ ਕੀਤੇ ਸਨ, ਜਿਨ੍ਹਾਂ ਤੋਂ ਬਾਅਦ ਦੋਵੇਂ ਦੇਸ਼ਾਂ ਵਿਚਾਲੇ ਤਣਾਅ ਚਰਮ ਉੱਤੇ ਆ ਚੁੱਕਿਆ ਹੈ। ਹੁਣ ਟਰੰਪ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਈਰਾਨ ਨੇ ਮੁੜ ਆਪਣੀਆਂ ਸਹੂਲਤਾਂ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਮਰੀਕਾ ਹੋਰ ਵੱਡਾ ਹਮਲਾ ਕਰ ਸਕਦਾ ਹੈ। ਇਸ ਐਲਾਨ ਨਾਲ ਮੱਧ ਪੂਰਬ ਵਿੱਚ ਸਥਿਤੀ ਹੋਰ ਵੀ ਖਤਰਨਾਕ ਹੋ ਚੁੱਕੀ ਹੈ ਤੇ ਦੁਨੀਆ ਦੇ ਕਈ ਦੇਸ਼ ਇਸ ਸੰਕਟ ਉੱਤੇ ਗਹਿਰੀ ਨਜ਼ਰ ਬਣਾ ਕੇ ਰੱਖੇ ਹੋਏ ਨੇ, ਜਿਨ੍ਹਾਂ ਤੋਂ ਬਾਅਦ ਦੋਵੇਂ ਦੇਸ਼ਾਂ ਵਿਚਾਲੇ ਤਣਾਅ ਚਰਮ ਉੱਤੇ ਆ ਚੁੱਕਿਆ ਹੈ। ਹੁਣ ਟਰੰਪ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਈਰਾਨ ਨੇ ਮੁੜ ਆਪਣੀਆਂ ਸਹੂਲਤਾਂ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਮਰੀਕਾ ਹੋਰ ਵੱਡਾ ਹਮਲਾ ਕਰ ਸਕਦਾ ਹੈ। ਇਸ ਐਲਾਨ ਨਾਲ ਮੱਧ ਪੂਰਬ ਵਿੱਚ ਸਥਿਤੀ ਹੋਰ ਵੀ ਖਤਰਨਾਕ ਹੋ ਚੁੱਕੀ ਹੈ ਤੇ ਦੁਨੀਆ ਦੇ ਕਈ ਦੇਸ਼ ਇਸ ਸੰਕਟ ਉੱਤੇ ਗਹਿਰੀ ਨਜ਼ਰ ਬਣਾ ਕੇ ਰੱਖੇ ਹੋਏ ਨੇ।